ਨੰਗਲ ਪੁਲਿਸ ਨੇ ਚੌਵੀ ਘੰਟੇ ਦੇ ਅੰਦਰ ਹੀ ਧਰਤ ਦਬੋਚੇ ਚੋਰ। ਜ਼ਿਆਦਾ ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਰਾਹੁਲ ਸ਼ਰਮਾ ਨੇ ਦੱਸਿਆ ਕਿ ਉਹਨਾਂ ਨੂੰ ਗੁਰਦੇਵ ਕੁਮਾਰ ਵੱਲੋਂ ਚੋਰੀ ਦੀ ਸ਼ਿਕਾਇਤ ਮਿਲੀ ਸੀ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਉਹਨਾਂ ਵੱਲੋਂ ਚੌਵੀ ਘੰਟੇ ਦੇ ਅੰਦਰ ਹੀ ਦੋ ਚੋਰ ਸਾਹਿਲ ਤੇ ਗੰਜੂ ਨੂੰ ਧਰਦਬੋਚਿਆ ਗਿਆ ਹੈ। ਉਹਨਾਂ ਦੱਸਿਆ ਕਿ ਚੋਰਾਂ ਕੋਲੋਂ ਟਾਟਾ ਚਾਰ ਸੌ ਸੱਤ ਗੱਡੀ ਦੇ ਇੰਜਨ ਦਾ ਬਲਾਕ ਵੀ ਬਰਾਮਦ ਕਰ ਲਿਆ ਗਿਆ ਹੈ। ਉਹਨਾਂ ਦੱਸਿਆ ਕਿ ਇਨ੍ਹਾਂ ਹੀ ਚੋਰਾਂ ਵੱਲੋਂ ਟੂਟੀ ਖੋਲਣ ਦੀਆਂ ਚੋਰੀ ਦੀ ਘਟਨਾਵਾਂ ਨੂੰ ਵੀ ਅੰਜਾਮ ਦਿੱਤਾ ਗਿਆ ਸੀ ਤੇ ਇਨ੍ਹਾਂ ਕੋਲੋਂ ਹੁਣ ਸਖਤਾਈ ਨਾਲ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਤੇ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ। ਪੀਬੀ ਪ੍ਰਾਈਮ ਅਪਡੇਟ ਲਈ ਗਗਨ ਪੰਬਰਾ ਦੀ ਰਿਪੋਰਟ।
ਦੋ ਬੰਦੇ ਫੜੇ ਆ ਜੀ ਚੋਰੀ ਦੇ ਮਾਮਲੇ 'ਚ। ਇੱਕ ਟਾਟਾ ਬਲਾਕ ਦਾ ਜਿਹੜਾ ਟਾਟਾ ਚਾਰ ਸੌ ਸੱਤ ਦਾ ਇੱਕ ਪਾਰਟ ਸੀ, ਉਹ ਚੋਰੀ ਹੋਇਆ ਸੀ। ਸਾਨੂੰ ਗੁਰਦੇਵ ਕੁਮਾਰ ਦੀ ਕੰਪਲੇਂਟ ਆਈ ਸੀ ਉਹਦੇ ਰਿਗਾਰਡਿੰਗ, ਤੇ ਆਪਾਂ ਕੱਲ ਹੀ ਸਾਨੂੰ ਕੰਪਲੇਂਟ ਆਈ ਤੇ ਕੱਲ ਹੀ ਅਸੀਂ ਕਾਰਵਾਈ ਕਰਦੇ ਹੋਏ ਦੋ ਬੰ- ਦੋ ਸਾਹਿਲ ਗੰਜੂ, ਸਾਹਿਲ ਤੇ ਇੱਕ ਗੰਜੂ, ਦੋ ਬੰਦੇ ਅਸੀਂ ਜਿਹੜੇ ਹੈਗੇ ਇਹ ਫੜ ਲਏ ਨੇ ਜੀ ਇਹ। ਤੇ ਇਸ ਤੋਂ ਇਲਾਵਾ ਇਹ ਹੋਰ ਚੋਰੀਆਂ 'ਚ ਵੀ, ਕੋਈ ਟੂਟੀ ਚੋਰੀਆਂ ਦੇ ਵਿੱਚ ਵੀ ਇਨਵੋਲਵ ਨੇ, ਉਹਦੀ ਵੀ ਜਿਹੜੀ ਹੈਗੀ ਤਫਤੀਸ਼ ਚੱਲ ਰਹੀ ਹੈ।
ਕੀ ਰਿਕਵਰ ਕੀਤਾ ਜੀ ਤੁਸੀਂ?
ਜਿਹੜਾ ਬਲਾਕ ਚੋਰੀ ਹੋਇਆ ਸੀ ਟਾਟਾ ਚਾਰ ਸੌ ਸੱਤ, ਉਹ ਅਸੀਂ ਰਿਕਵਰ ਕਰ ਲਿਆ।
ਠੀਕ ਹੈ ਜੀ।